ਕਿ ਮੈਨੂੰ ਪਤਾ ਹੈ ਨਾ, ਅਕਸਰ ਇਹ ਤੁਕ ਗੁਰਦੁਆਰਾ ਸਾਹਿਬ ਪੜ੍ਹੀਆਂ ਜਾਂਦੀਆਂ। ਜਿੱਥੇ ਟਿੱਬੇ ਨੇ, ਸਥਲ ਹੈ, ਉਹਨੂੰ ਚੁਬਾਰੇ ਕਹਿ ਦਿੱਤਾ, ਉੱਥੇ ਨਾਮ ਚੇਤੇ ਆਉਂਦਾ ਹੈ। ਤੇ ਗੁਰਮੁਖੋ, ਜਿੱਥੇ ਨਾਮ ਭੁੱਲ ਜਾਏ, ਉਹ ਭਾਵੇਂ ਨਗਰ ਵੀ ਹੋਵੇ ਨਾ, ਸੱਚ ਇਹ ਵੀ ਗੁਰਮਤਿ ਕਹਿੰਦੀ ਉਹ ਉਜਾੜ ਹੈ। ਇੱਕ ਸਾਡੇ ਇਤਿਹਾਸ ਵਿੱਚ ਸਾਖੀ, ਉਜਾੜ ਉੱਥੇ ਹੁੰਦੀ ਹੈ ਜਿੱਥੇ ਰੱਬ ਚੇਤੇ ਆਵੇ। ਜਿੱਥੇ ਜੰਗਲ ਵਿੱਚ ਬੈਠ ਕੇ ਕੀਰਤਨ ਆ ਜਾਏ ਤੇ ਰੱਬ ਚੇਤੇ ਆ ਜਾਏ, ਉਹ ਉਜਾੜ ਨਹੀਂ, ਵਸਦੋਂ ਹੁੰਦੀ ਹੈ। ਭਰਮਣ ਹੈ। ਹੁਣ ਫਿਰ ਤੁਕਾ ਸੁਣੋ, ਸਵਰਗ ਵਿੱਚ ਰਹਿੰਦਾ ਹੋਵੇ, ਪਰਮਾਤਮਾ ਭੁੱਲ ਜਾਏ ਤੇ ਗੁਰੂ ਸਾਹਿਬ ਕਹਿੰਦੇ ਉਹ ਵਸੋਂ ਵੀ ਖਤਰਨਾਕ ਜੰਗਲ ਬਣ ਜਾਂਦੀ ਹੈ। ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਇੱਕ ਬਚਨ ਕਹਿੰਦੇ ਆ, ਲੋਕ ਵੀ ਹੋਣ, ਪੈਸਾ ਵੀ ਹੋਵੇ, ਸ਼ਹਿਰ ਵਿੱਚ ਸਹੂਲਤਾਂ ਵੀ ਹੋਵਣ, ਪਰ ਜੇ ਉੱਥੇ ਵਸਣ ਵਾਲੇ ਲੋਕਾਂ ਦੇ ਅੰਦਰ ਪਰਮਾਤਮਾ ਦਾ ਨਾਮ ਨਹੀਂ, ਸੱਚ ਇਹ ਵੇ ਉਹ ਉਜਾੜ ਹੁੰਦੀ ਹੈ। ਵਸਦਾ ਤੇ ਉੱਥੇ ਹੁੰਦਾ ਜਿੱਥੇ ਰੱਬ ਦਾ ਨਾਮ ਚੇਤੇ ਆਉਂਦਾ ਹੈ। ਇਹਦਾ ਮਤਲਬ ਖਡੂਰ ਪਹਿਲਾਂ ਸੀ, ਅੱਜ ਰੂਹਾਨੀ ਤੌਰ ਤੇ ਵਸਾਣ ਲੱਗੇ ਨੇ ਗੁਰੂ ਅੰਗਦ ਦੇਵ ਜੀ। ਫਿਰ ਅਰਜ਼ ਸੁਣਿਓ, ਇੱਕ ਮੈਂ ਉਦਾਹਰਨ ਦੇਣਾ। ਇੱਕ ਪਾਠ ਅਕਸਰ ਗੁਰਮੁਖ ਪਿਆਰੇ ਕਰਦੇ ਆ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੌਬਾਰੇ। ਆਹ ਆਪ ਨੇ ਤੁਕ ਬੋਲੀ, ਇਹਦੇ ਅਰਥ ਕੀ ਨੇ ਜੀ? ਦੋ ਸ਼ਬਦ ਨੇ, ਅਸਥਲ ਤੇ ਚੌਬਾਰੇ। ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਇਹਦਾ ਅਰਥ ਹੈ ਜਿੱਥੇ ਪਾਰ ਬ੍ਰਹਮ ਪਰਮੇਸ਼ਵਰ ਦਾ ਨਾਮ ਜਪਿਆ ਜਾਏ। ਅੱਗੇ ਲਫ਼ਜ਼ ਹੈ ਸੇ ਅਸਥਲ, ਇੱਕ ਲਫ਼ਜ਼ ਹੈ ਸਥਲ, ਹਿੰਦੀ ਚ ਵਰਤਦੇ ਆ, ਸਥਲ ਦਾ ਅਰਥ ਹੈ ਥਾਂ। ਇੱਕ ਸ਼ਬਦ ਹੈ ਮਾਰੂਥਲ, ਜਿੱਥੇ ਰੇਤਾ ਹੈ। ਸਥਲ ਦਾ ਅਰਥ ਆਪਾਂ ਕਰਾਂਗੇ ਉਹ ਥਾਂ ਜਿੱਥੇ ਬੰਦਾ ਕੋਈ ਨਹੀਂ ਵਸਦਾ, ਕੋਈ ਵਸੋਂ ਨਹੀਂ, ਉਜਾੜ ਹੈ। ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਜਿਸ ਜਗ੍ਹਾ ਤੇ ਨਾਮ ਜਪਿਆ ਜਾਏ, ਭਾਵੇਂ ਉੱਥੇ ਟਿੱਬੇ ਹੋਣ, ਰੇਤਾ ਹੋਵੇ, ਕੰਕਰੀਟ ਹੋਵੇ, ਝਾੜੀਆਂ ਹੋਣ, ਜੰਗਲ ਹੋਣ, ਜਿੱਥੇ ਵਾਹਿਗੁਰੂ ਜੀ ਦਾ ਨਾਮ ਜਪਿਆ ਜਾਂਦਾ ਹੈ, ਉਹ ਰੇਤਾ ਵੀ ਚੁਬਾਰਾ ਬਣ ਜਾਂਦਾ ਹੈ। ਤੇ ਪਿਆਰਿਓ, ਜਿੱਥੇ ਨਾਮ ਨਹੀਂ ਜਪਿਆ ਜਾਂਦਾ, ਉਹ ਵਸਦੀ ਵੀ ਉਜਾੜ ਹੁੰਦੀ ਹੈ। ਫਿਰ ਅਰਜ਼ ਹੈ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੁਬਾਰੇ, ਜਿੱਥੈ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇਈ ਨਗਰ ਉਜਾੜੀ। ਕਮਾਲ ਦੀ ਗੱਲ, ਨਗਰ ਉਜਾੜੀ ਤੇ ਅਸਥਲ ਸੋਇਨ ਚੁਬਾਰੇ, ਇਹ ਅਰਥ ਕੀ ਹੋ ਗਏ? ਫਿਰ ਤੁਕ ਧਿਆਨ ਕਿ ਮੈਨੂੰ ਪਤਾ ਹੈ ਨਾ, ਅਕਸਰ ਇਹ ਤੁਕ ਗੁਰਦੁਆਰਾ ਸਾਹਿਬ ਪੜ੍ਹੀਆਂ ਜਾਂਦੀਆਂ। ਜਿੱਥੇ ਟਿੱਬੇ ਨੇ, ਸਥਲ ਹੈ, ਉਹਨੂੰ ਚੁਬਾਰੇ ਕਹਿ ਦਿੱਤਾ, ਉੱਥੇ ਨਾਮ ਚੇਤੇ ਆਉਂਦਾ ਹੈ। ਤੇ ਗੁਰਮੁਖੋ, ਜਿੱਥੇ ਨਾਮ ਭੁੱਲ ਜਾਏ, ਉਹ ਭਾਵੇਂ ਨਗਰ ਵੀ ਹੋਵੇ ਨਾ, ਸੱਚ ਇਹ ਵੀ ਗੁਰਮਤਿ ਕਹਿੰਦੀ ਉਹ ਉਜਾੜ ਹੈ। ਇੱਕ ਸਾਡੇ ਇਤਿਹਾਸ ਵਿੱਚ ਸਾਖੀ ਹੈ, ਗੁਰੂ ਨਾਨਕ ਸਾਹਿਬ ਜੀ ਦੇ ਨਾਲ ਸ਼੍ਰੀਮਾਨ ਭਾਈ ਸਾਹਿਬ ਭਾਈ ਮਰਦਾਨਾ ਜੀ ਰਹੇ। ਮੈਂ ਅਕਸਰ ਕਹਿਣਾ, 54 ਸਾਲ ਉਸ ਗੁਰਮੁਖ ਪਿਆਰੇ ਨੇ ਹਜ਼ੂਰ ਸੱਚੇ ਪਾਤਸ਼ਾਹ ਜੀ ਦੀ ਸੰਗਤ ਕੀਤੀ ਹੈ। 54 ਸਾਲ ਕੀਰਤਨ ਕੀਤਾ ਉਹਨਾਂ। ਇੱਕ ਵਾਰੀ ਮਹਾਰਾਜ ਗਏ ਜੰਗਲ ਵਿੱਚ ਤੇ ਕੋਈ ਜਾਣੂ ਵੀ ਭੁੱਖ ਵੀ ਬਹੁਤ ਲੱਗੀ। ਉੱਥੇ ਜਨਮ ਸਾਖੀ ਵਾਲਾ ਕਹਿੰਦਾ ਹੈ, ਭਾਈ ਮਰਦਾਨੇ ਨੇ ਪੁਕਾਰ ਕੇ ਕਿਹਾ, ਬਾਬਾ ਕਿੱਥੇ ਮਾਰ ਘੱਤੀ ਉਜਾੜ ਦੇ ਵਿੱਚ। ਉੱਥੇ ਲਫ਼ਜ਼ ਤਾਂ ਬੜੇ ਪਿਆਰੇ ਵਰਤੇ ਆ, ਮੈਂ ਸਿੱਧੇ ਪੰਜਾਬੀ ਵਰਤਿਆ ਕਿ ਬਾਬਾ ਕਿੱਥੇ ਮਾਰ ਘੱਤੀ ਉਜਾੜ ਦੇ ਵਿੱਚ, ਭੁੱਖ ਵੀ ਸਤਾਂਦੀ ਪਈ ਹੈ, ਕਿਸ ਉਜਾੜ ਚ ਲੈ ਆਂਦਾ? ਮਹਾਰਾਜ ਹੱਸ ਪਏ, ਕਹਿਣ ਲੱਗੇ, ਵੇ ਮਰਦਾਨਿਆਂ, ਉਜਾੜ ਉੱਥੇ ਹੁੰਦੀ ਹੈ ਜਿੱਥੇ ਰੱਬ ਚੇਤੇ ਆਵੇ। ਜਿੱਥੇ ਜੰਗਲ ਵਿੱਚ ਬੈਠ ਕੇ ਕੀਰਤਨ ਆ ਜਾਏ ਤੇ ਰੱਬ ਚੇਤੇ ਆ ਜਾਏ, ਉਹ ਉਜਾੜ ਦੀ ਵਸਦੋਂ ਹੁੰਦੀ ਹੈ। ਫਿਰ ਅਰਜ਼ ਸੁਣਿਓ, ਕਹਿੰਦੇ ਉਜਾੜ ਉੱਥੇ ਜਿੱਥੇ ਪ੍ਰਮਾਤਮਾ ਚੇਤੇ। ਹੁਣ ਇੱਕ ਬਚਨ ਮੈਂ ਹੋਰ ਪੜਾਂਗਾ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਬੀਬੀਆਂ ਭੈਣਾਂ ਗੁਰਬਾਣੀ ਸਮਝਣ ਵਾਲੇ ਆਪ ਬੈਠੇ ਹੋ। ਜਿੱਥੇ ਇੰਨਾ ਸੁੱਖ ਹੋਵੇ, ਜੇ ਮੰਨ ਲਓ ਰੱਬ ਚੇਤੇ ਨਹੀਂ, ਬਸੰਤ ਸਵਰਗ ਲੋਕੈ ਜੈਤਸਰੀ ਕੀ ਵਾਰ। ਅਰਥ ਮੈਂ ਇਹਦੇ ਥੋੜੇ ਕਰ ਦੇਣਾ। ਇਹ ਇਸ ਕਰਕੇ ਨਹੀਂ ਵੀ ਭਾਈ ਸਾਹਿਬ ਬੈਠੇ ਸਾਰੇ ਤੁਸੀਂ ਸੂਝਵਾਨ ਹੋ। ਮੇਰੀ ਇੱਛਾ ਵੀ ਇਹ ਕਥਾ ਦੂਰ ਤੱਕ ਸੰਗਤ ਨੇ। ਬਸੰਤ ਦਾ ਅਰਥ ਹੈ ਵਸਦੇ ਹੋਣ। ਇੱਕ ਬਸੰਤ ਦਾ ਅਰਥ ਆਪਾਂ ਰਾਗ ਬਸੰਤ ਕਰਨੇ ਆ, ਇੱਕ ਬਸੰਤ ਦਾ ਅਰਥ ਮੌਸਮ ਬਸੰਤ ਕਰਨੇ। ਨਾਨਕ ਤਿਨਾ ਬਸੰਤ ਹੈ। ਇੱਥੇ ਬਸੰਤ ਸਵਰਗ ਲੋਕਾ ਹੈ। ਇੱਥੇ ਬਸੰਤ ਦਾ ਅਰਥ ਵਸਣਾ, ਕਿ ਕੋਈ ਆਦਮੀ ਸਵਰਗ ਲੋਕ ਦੇ ਵਿੱਚ ਉਹਦਾ ਘਰ ਹੋਵੇ। ਆਮ ਤੌਰ ਤੇ ਜਿਹਦੇ ਕੋਲ ਬੜੀਆਂ ਸਹੂਲਤਾਂ ਹੋਣ ਨਾ, ਕਹਿੰਦੇ ਇਹ ਬੰਦਾ ਤਾਂ ਸਵਰਗ ਭੋਗਦਾ ਪਿਆ। ਮਹਾਰਾਜ ਕਹਿ ਰਹੇ ਨੇ ਕਿ ਬਸੰਤ, ਇੱਕ ਪਾਸੇ ਰੱਖ ਦੇ, ਬਸੰਤ ਸਵਰਗ ਲੋਕੈ, ਅੱਗੇ ਜਿੱਤਤੇ ਪ੍ਰਿਥਵੀ ਨਵ ਖੰਡਣਾ ਹੈ, ਸਾਰੀ ਧਰਤੀ ਨੂੰ ਜਿੱਤਿਆ ਹੋਵੇ। ਹੁਣ ਬੰਦਾ ਕਹੇਗਾ ਐਡੀ ਕਮਾਲ ਦੀ ਉਹਦੀ ਰਿਹਾਇਸ਼, ਪਰ ਮਹਾਰਾਜ ਕਹਿੰਦੇ ਆ ਬਿਸਰੰਤ ਹਰ ਗੋਪਾਲਾ ਹੈ। ਜੇ ਸਵਰਗ ਵਿੱਚ ਰਹਿ ਕੇ ਵੀ ਹਰੀ ਭੁੱਲ ਗਿਆ ਨਾ, ਸਤਨਾਮ ਵਾਹਿਗੁਰੂ ਭੁੱਲ ਗਿਆ, ਬਸੰਤ ਹਰ ਗੋਪਾਲੈ, ਮਹਾਰਾਜ ਕਹਿੰਦੇ ਬਿਸਰੰਤ ਹਰ ਗੋਪਾਲੈ, ਨਾਨਕ ਤੇ ਪ੍ਰਾਣੀ ਉਦਿਆਨ ਭਰਮਣੈ। ਹੁਣ ਫਿਰ ਤੁਕਾ ਸੁਣੋ, ਸਵਰਗ ਵਿੱਚ ਰਹਿੰਦਾ ਹੋਵੇ, ਪਰਮਾਤਮਾ ਭੁੱਲ ਜਾਏ ਤੇ ਗੁਰੂ ਸਾਹਿਬ ਕਹਿੰਦੇ ਉਹ ਵਸੋਂ ਵੀ ਖਤਰਨਾਕ ਜੰਗਲ ਬਣ ਜਾਂਦੀ ਹੈ। ਇਹਦੇ ਵਿੱਚ ਮਹਾਰਾਜ ਨੇ ਅਗਲਾ ਬਚਨ ਕਿਹਾ, ਕੌਤਕ ਕੋੜ ਤਮਾਸਿਆਂ ਚਿਤ ਨਾ ਆਵਸ ਨਾਉ, ਨਾਨਕ ਕੋੜੀ ਨਰਕ ਬਰਾਬਰੇ ਉਜੜ ਸੋਈ ਥਾਉ। ਮੇਰੀ ਫਿਰ ਬੇਨਤੀ, ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮਗਰੀ ਪੇਖ ਸੱਚ ਕਰ ਜਾਣਿਆ, ਕਾਮ ਕ੍ਰੋਧ ਅਹੰਕਾਰ ਫਿਰੈ ਦੀਵਾਨਿਆ, ਸਿਰ ਲੱਗਾ ਜਮ ਡੰਡ। ਮਹਾਰਾਜ ਕਹਿੰਦੇ ਨੇ ਤਾਂ ਪਛਤਾਨਿਆ। ਫਿਰ ਬੰਦਾ ਪਛਤਾਉਂਦਾ ਕਿ ਜਦੋਂ ਸਿਰ ਤੇ ਮਾਰ ਪਈ।
ਮੈਂ ਬੇਨਤੀ ਕਰਾਂਗਾ, ਵਸਦੀ ਦੇ ਅਰਥ ਮੈਂ ਇਹ ਨਹੀਂ ਕਰਨ ਲੱਗਾ ਵੀ ਉਹ ਉਦਣ ਲੋਕਾਂ ਨੇ ਘਰ ਬਣਾਏ, ਘਰ ਸਨ, ਪਰ ਜਦੋਂ ਗੁਰੂ ਅੰਗਦ ਸਾਹਿਬ ਆ ਗਏ, ਹੁਣ ਖਡੂਰ ਕੱਲਾ ਸ਼ਹਿਰ ਨਹੀਂ ਰਿਹਾ। ਸੱਚ ਵਿੱਚ ਖਡੂਰ ਦੀ ਧਰਤੀ ਤੇ ਗੁਰੂ ਅੰਗਦ ਸਾਹਿਬ ਨੇ ਨਾਮ ਦੀਆਂ ਰਹਿਮਤਾਂ ਨਾਲ ਇਹਨੂੰ ਵਸਾ ਦਿੱਤਾ, ਕਿਉਂਕਿ ਅੱਗੇ ਅਸੀਂ ਪੜ੍ਹਾਂਗੇ ਇਸ ਨੂੰ, ਖਡੂਰ ਵਸਾ ਦਿੱਤਾ ਮਹਾਰਾਜ ਜੀ ਨੇ। ਇੱਕ ਹੋਰ ਬੇਨਤੀ, ਇੱਕ ਵਸਦੀ ਦੇ ਅਰਥ ਸੂਫੀ ਬੜੇ ਕਮਾਲ ਦੇ ਕਰਦੇ ਆ, ਮੈਂ ਇਹਨੂੰ ਥੋੜ੍ਹਾ ਜਿਹਾ ਅਰਜ਼ ਕਰ ਦੇਣਾ, ਇਹ ਵੀ ਬਾਣੀ ਚੋਂ ਮਿਲਦੇ ਨੇ, ਜਿੱਥੇ ਵਸਦੇ ਹੋਣ। ਅਸੀਂ ਆਮ ਤੌਰ ਤੇ ਨਾ ਜੀ, ਇਹ ਜਿੱਥੇ ਸ਼ਮਸ਼ਾਨ ਭੂਮੀ ਹੁੰਦੀ ਏ, ਉਹਨੂੰ ਉਜਾੜ ਕਿਹਾ ਜਾਂਦਾ ਹੈ। ਕਹਿੰਦੇ ਵੀ ਉਹ ਪਿੰਡ ਦੇ ਪਰਲੇ ਪਾਸੇ ਨਿਰੀ ਉਜਾੜ ਜੇ, ਉੱਥੇ ਸ਼ਮਸ਼ਾਨ ਭੂਮੀ, ਵਸਦੀ ਵਸਦੀ ਤੇ ਇੱਧਰ ਹੈ। ਇੱਕ ਵਾਰੀ ਕਿਸੇ ਦਰਵੇਸ਼ ਨੇ ਇਹਦੇ ਅਰਥ ਕੀਤੇ ਸਨ, ਉਹ ਕਹਿੰਦਾ, ਜਿਹਨੂੰ ਤੁਸੀਂ ਲੋਕੋ ਵਸਦੀ ਕਹਿੰਦੇ ਹੋ, ਇਹ ਉਜਾੜ ਹੈ, ਤੇ ਜਿਸ ਸ਼ਮਸ਼ਾਨ ਘਾਟ ਨੂੰ ਤੁਸੀਂ ਉਜਾੜ ਕਹਿੰਦੇ ਹੋ, ਵਸਦੀ ਹੈ। ਇਹ ਕਿਵੇਂ ਜੀ? ਉਹ ਕਹਿੰਦਾ ਵੀ ਇਹ ਤੁਸੀਂ ਕਹਿ ਰਹੇ ਹੋ ਬਸਤੀ, ਬਸਤੀ ਦਾ ਅਰਥ ਜਿੱਥੇ ਲੋਕ ਵਸਦੇ, ਘਰਾਂ 'ਚ ਲੋਕ ਰਹਿ ਰਹੇ, ਇਹ ਵਸਦੀ ਥੋੜ੍ਹਾ ਹੈ। ਇੱਥੇ ਵਸਦੀ ਨਹੀਂ, ਇੱਥੇ ਉਜਾੜ ਹੈ। ਇੱਥੇ ਦਾਦਾ ਉਜੜ ਗਿਆ, ਉਹਦੀ ਮੌਤ ਆਈ, ਪਿਓ ਉਜੜ ਗਿਆ, ਪੋਤੇ ਨੇ ਉਜੜ ਜਾਣਾ ਹੈ। ਰੋਜ਼ ਕੋਈ ਨਾ ਕੋਈ ਘਰਾਂ ਵਿੱਚੋਂ ਉਜੜ ਕੇ ਜਾ ਰਿਹਾ ਹੈ ਤੇ ਜਾ ਕਿੱਥੇ ਰਿਹਾ? ਸ਼ਮਸ਼ਾਨ ਘਾਟ 'ਚ। ਕਹਿਣ ਲੱਗੇ, ਅਸਲੀ ਵਸਦੀ ਤਾਂ ਉਹ ਹੈ ਜਿੱਥੇ ਇੱਕ ਵਾਰੀ ਚਲੇ ਜਾਣ ਤੇ ਵਾਪਸ ਕੋਈ ਨਹੀਂ ਆਉਂਦੇ, ਉਹਨਾਂ ਨੂੰ ਕੋਈ ਉਜਾੜਦਾ ਹੀ ਨਹੀਂ। ਇਹ ਦੁਨਿਆਵੀ ਜਿਹੇ ਅਰਥ ਵੀ ਕੀਤੇ ਜਾਂਦੇ। ਇਸੇ ਕਰਕੇ ਬਾਬਾ ਫਰੀਦ ਸਾਹਿਬ ਨੇ ਇਸ ਨੂੰ ਇਸ ਢੰਗ ਨਾਲ ਕਿਹਾ, ਗੋਰ ਨਿਮਾਣੀ ਸੱਡ ਕਰੈ। ਇਹ ਸ਼ਬਦ ਹੈ, ਗੋਰ ਦਾ ਅਰਥ ਹੈ ਕਬਰ। ਆਪਾਂ ਸ਼ਮਸ਼ਾਨ ਭੂਮੀ ਕਹਿੰਦੇ ਹਾਂ, ਕਬਰਾਂ ਕਹਿੰਦੇ। ਕਬਰ ਆਵਾਜ਼ਾਂ ਮਾਰਦੀ ਹੈ। ਗੋਰ ਨਿਮਾਣੀ, ਲੰਘਦੇ ਹੋਏ ਬੰਦੇ ਨੂੰ ਕਬਰ ਕਹਿੰਦੀ, ਮੇਰੇ ਕੋਲ ਰੁਕ ਜਾ, ਨੇ ਘਰ ਆ, ਘਰ ਆਓ। ਤੂੰ ਆਪਣੇ ਘਰ ਨੂੰ ਜਾ ਰਿਹਾ, ਪਰ ਦਰਅਸਲ ਤੇਰਾ ਅਸਲੀ ਘਰ ਮੈਂ ਹਾਂ। ਸਰ ਪਰ ਮੈਥੈ ਆਵਣਾ, ਮਰਨੋਂ ਨਾ ਡਰਿਆਉ, ਇੱਕ ਦਿਨ ਤੈਨੂੰ ਮੇਰੇ ਕੋਲ ਆਉਣਾ ਪੈਣਾ ਹੈ। ਜਿਹਨੂੰ ਤੂੰ ਘਰ ਕਹਿਣਾ, ਉਹ ਤਾਂ ਵਸਦੀ ਨਹੀਂ, ਉਹ ਤਾਂ ਉਜੜਦੀ। ਮੇਰੇ ਮਨ 'ਚ ਆਇਆ ਸੀ ਵੀ ਜਦੋਂ ਆਇਆ ਨਾ, ਟੀਕਾਕਾਰਾਂ ਨੇ ਇਹ ਅਰਥ ਕੀਤੇ ਨੇ, ਉੱਤੇ ਵੀ ਇਹ ਹੋਣਗੇ ਕਿ ਗੁਰੂ ਅੰਗਦ ਸਾਹਿਬ ਨੇ ਖਡੂਰ ਰੌਣਕਾਂ ਬਣਾ ਦਿੱਤੀਆਂ। ਨਹੀਂ ਪਿਆਰਿਓ, ਰੌਣਕਾਂ ਨਹੀਂ ਕੇਵਲ ਬਣਾਈਆਂ, ਗੁਰੂ ਅੰਗਦ ਸਾਹਿਬ ਨੇ ਉਸ ਸ਼ਹਿਰ ਨੂੰ ਰੂਹਾਨੀਅਤ ਦੇ ਨਾਲ ਵਸਾ ਦਿੱਤਾ। ਇਸ ਕਰਕੇ ਮੈਂ ਵਸਦੀ ਦੇ ਅਰਥ ਕੀਤੇ ਆ ਕਿ ਜਿੱਥੇ ਪ੍ਰਮਾਤਮਾ ਦਾ ਨਾਮ ਆ ਜਾਏ। ਇੱਥੇ ਹਜ਼ੂਰ ਨੇ ਫਰਮਾਇਆ, ਫੇਰ ਵਸਾਇਆ, ਫਿਰ ਗੁਰੂ ਅੰਗਦ ਸਾਹਿਬ ਨੇ ਫੇਰੂ ਆਣ। ਮੈਂ ਅਰਜ਼ ਕੀਤੀ, ਇਹ ਦੋ ਸ਼ਬਦ ਨੇ, ਇਹ ਸ਼ਬਦ ਇਕੱਠਾ ਹੈ ਜੀ, ਫੇਰੂ ਆਣ। ਲਫ਼ਜ਼ ਸਮਝ ਗਿਆ ਨਹੀਂ? ਪਹਿਲਾ ਫੇਰ, ਫਿਰ ਫੇਰੂ, ਤਾਂ ਮੈਂ ਕਿਹਾ ਔਂਕੜ ਬੋਲਣੀ ਹੈ। ਫੇਰੂ ਆਣ, ਦੁਲੈਂਕੜ ਨਹੀਂ ਬਣਾਉਣਾ। ਫੇਰ ਵਸਾਇਆ, ਫੇਰੂ ਆਣ। ਫੇਰੂ ਆਣ ਦਾ ਅਰਥ ਹੈ ਬਾਬਾ ਫੇਰੂ ਜੀ ਦੇ ਪੁੱਤਰ ਨੇ ਫੇਰ ਵਸਾਇਆ। ਮੈਂ ਭੁੱਲਾਂ ਨਾ, ਗੁਰੂ ਗ੍ਰੰਥ ਸਾਹਿਬ ਵਿੱਚ ਨਾ ਤਿੰਨ ਪਿਤਾ ਐਸੇ ਨੇ ਜਿਨ੍ਹਾਂ ਦੇ ਪੁੱਤਰ ਗੁਰੂ ਬਣੇ ਆ। ਉਹਨਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਚ ਆਇਆ, ਪਰ ਉਹਨਾਂ ਨੇ ਆਪਣੀ ਹਯਾਤੀ 'ਚ ਆਪਣੇ ਪੁੱਤਰਾਂ ਨੂੰ ਗੁਰਿਆਈ ਤੇ ਦੇਖਿਆ ਨਹੀਂ। ਇੱਕ ਤਾਂ ਬਾਬਾ ਫੇਰੂ ਜੀ, ਗੁਰੂ ਅੰਗਦ ਸਾਹਿਬ ਦੇ ਪਿਤਾ ਦਾ ਨਾਮ ਹੈ। ਮੈਂ ਉਹ ਬੇਨਤੀ ਕਰ ਰਿਹਾ, ਜਿਨ੍ਹਾਂ ਦੇ ਪਿਤਾ ਕਦੀ ਗੁਰੂ ਨਾਨਕ ਸਾਹਿਬ ਦੀ ਜੋਤ, ਗੁਰਮਤਿ ਦਾ ਉਹਨਾਂ ਨੂੰ ਪਤਾ ਵੀ ਨਹੀਂ। ਇੱਕ ਗੁਰੂ ਅੰਗਦ ਸਾਹਿਬ ਦੇ ਪਿਤਾ ਦਾ ਨਾਮ ਹੈ ਫੇਰੂ, ਦੂਜਾ ਗੁਰੂ ਅਮਰਦਾਸ ਜੀ ਦੇ ਪਿਤਾ ਦਾ ਨਾਮ ਹੈ ਬਾਬਾ ਤੇਜਭਾਨ ਜੀ ਦਾ, ਤੇ ਤੀਜਾ ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਰਾਮਦਾਸ ਜੀ ਦੇ ਪਿਤਾ ਦਾ ਨਾਮ ਬਾਬਾ ਹਰਦਾਸ ਜੀ ਦਾ।